ਹੈਗੇ ਨੇ।
ਅੱਛਾ, ਨਿਸ਼ਾਨ ਪਏ ਹੋਏ ਨੇ, ਹਨਾ?
ਹਾਂ, ਨਿਸ਼ਾਨ ਹੁਣ ਬਹੁਤ ਫਰਕ ਪੈ ਗਿਆ। ਅੱਗੇ ਪਹਿਲਾਂ ਮੇਰੇ ਬਹੁਤ ਜ਼ਿਆਦਾ ਸੀਗੇ, ਮੇਰੇ ਤੋਂ ਵੀ ਬੈਠਿਆ ਵੀ ਨਹੀਂ ਸੀ।
ਵਿੱਚ ਦਰਦ ਸ਼ੁਰੂ ਹੋ ਜਾਂਦਾ ਕੁਝ ਵੀ ਲਾ ਲਓ।
ਨਹੀਂ ਨਹੀਂ ਮੇਰੇ ਕੋਲ ਉੱਠਿਆ ਨਹੀਂ ਸੀ ਜਾਂਦਾ ਹੁੰਦਾ।
ਓਕੇ।
ਮੇਰੇ ਦਰਦ ਬਹੁਤ ਰਹਿੰਦਾ ਸੀ ਪੈਰਾਂ ਤੇ, ਹੱਥਾਂ 'ਚ ਦਰਦ ਸੀਗਾ ਤੇ ਇੱਥੋਂ ਮੈਂ ਦਵਾਈ ਲਈ ਆ ਤੇ ਮੈਨੂੰ ਫਰਕ ਆ।
ਪਹਿਲਾਂ ਕਿਤੇ ਗਏ ਸੀ ਕਿ ਜੋੜਾ ਜੋੜਾ ਵੱਢਿਆ ਜਾਂਦਾ ਹੈ। ਤੁਸੀਂ ਕਹਿੰਦੇ ਹੋ ਕਿ ਬੰਦਾ ਸਾਡੇ ਕੋਲ ਆਵੇ, ਅਸੀਂ ਚੈੱਕ ਚੈੱਕਅਪ ਕਰਾਂਗੇ ਪ੍ਰੋਪਰ, ਕੋਈ ਪੈਸਾ ਨਹੀਂ ਲੈਂਦੇ?
ਹਾਂਜੀ ਹਾਂਜੀ।
ਠੀਕ ਹੈ, ਟ੍ਰੀਟਮੈਂਟ ਦਵਾਂਗੇ ਪ੍ਰੋਪਰ ਤਰੀਕੇ ਦੇ ਨਾਲ, ਨਾ ਨਾ ਉਹ ਚੀਜ਼ ਤੇ ਨਹੀਂ।
ਨਹੀਂ, ਕੋਈ ਪੈਸਾ ਨਹੀਂ ਲੈਂਦੇ ਜੀ। ਮੈਂ
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਆਪਾਂ ਜ਼ਿੰਦਗੀ ਦੇ ਰਿਲੇਟਡ ਨਾ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਹੁੰਦੀ ਹੈ ਕਿ ਚਮੜੀ ਦੇ ਰੋਗ ਆਪਾਂ ਕਹਿ ਦਿੰਦੇ ਹੁੰਦੇ ਆ। ਜੇ ਤੁਸੀਂ ਆਲਰੇਡੀ ਚਾਰੇ ਪਾਸੇ ਜਾ ਚੁੱਕੇ, ਵੱਡੇ ਵੱਡੇ ਡਾਕਟਰਾਂ ਕੋਲ ਵੀ ਜਾਏ, ਕਈ ਸਾਲਾਂ ਤੋਂ ਦਵਾਈ ਵੀ ਖਾ ਰਹੇ ਹੋ, ਕਿਤੇ ਆਰਾਮ ਨਹੀਂ ਮਿਲਿਆ, ਤਾਂ ਤੁਸੀਂ ਇੱਕ ਵਾਰੀ ਆਹ ਵੀਡੀਓ ਦੇਖਿਓ। ਸਭ ਤੋਂ ਪਹਿਲਾਂ ਖਾਸ ਗੱਲ ਕੀ ਹੈ ਕਿ ਇੱਥੇ ਜੇ ਤੁਸੀਂ ਆਓਗੇ ਤਾਂ ਵੀਰੇ ਚੈੱਕਅਪ ਦਾ ਕੋਈ ਪੈਸਾ ਨਹੀਂ ਲੈਂਦੇ ਹੈਗੇ, ਫ੍ਰੀ ਦੇ ਵਿੱਚ ਚੈੱਕਅਪ ਕੀਤਾ ਜਾਂਦਾ ਗਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਕਿਨ ਪ੍ਰੋਬਲਮ ਹੈ। ਬਾਕੀ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਦਾਂਗੇ ਆਪਾਂ। ਜਿਹੜੇ ਆਲਰੇਡੀ ਪੇਸ਼ੈਂਟ ਵੀ ਬੁਲਾਏ ਨੇ, ਜੋ ਇਹਨਾਂ ਕੋਲ ਟ੍ਰੀਟਮੈਂਟ ਲੈ ਰਹੇ ਨੇਗੇ, ਉਹਨਾਂ ਦੇ ਵੀ ਆਪਾਂ ਰਿਵਿਊ ਕਰ ਲਾਂਗੇ ਤੇ ਅੰਦਰ ਵਾਲੇ ਪਾਸੇ ਵੀ ਚੱਲਦੇ ਹਾਂ। ਤੇ ਜਿੰਨੇ ਭਰਾ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਇਹਨਾਂ ਦਾ ਐਡਰੈਸ ਤੇ ਕੰਟੈਕਟ ਨੰਬਰ ਆਪਾਂ ਪ੍ਰੋਪਰ ਸਕਰੀਨ ਤੇ ਚਲਾਵਾਂਗੇ ਜੀ। ਆਜੋ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਵਧੀਆ ਜੀ, ਵਧੀਆ।
ਪਹਿਲਾਂ ਤਾਂ ਇੱਕ ਵਾਰੀ ਮਾਈਕ ਲਾ ਲਓ ਜੀ। ਤੇ ਜੇ ਗੱਲ ਕਰੀਏ ਡਾਕਟਰ ਸਾਹਿਬ, ਆਪਣਾ ਪ੍ਰੋਪਰ ਨਾਮ ਤੇ ਐਡਰੈਸ ਤੇ ਕਿ ਕਿਵੇਂ ਆਪਣੇ ਭਰਾ ਕੰਟੈਕਟ ਕਰ ਸਕਦੇ ਨੇ, ਆਪਣਾ ਸਭ ਤੋਂ ਪਹਿਲਾਂ ਦੱਸ ਦਿਓ ਜੀ।
ਜਿਹੜਾ ਆਪਣਾ ਨਾਭੇ ਕਲੀਨਿਕ ਹੈ ਜੀ, ਹੋਸਪਿਟਲ ਦੀ ਬੈਕ ਸਾਈਡ ਤੇ ਜੀ, ਰੋਸ਼ਨ ਲਾਲ ਐਂਡ ਸੰਸ ਜੀ, ਨਾਭਾ ਜੀ।
ਨਾਭੇ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚਮੜੀ ਦਾ ਰੋਗ ਹੋਵੇ ਜੀ, ਜਿਵੇਂ ਖਾਜ, ਧੱਫੜੀਆਂ, ਐਲਰਜੀ, ਫੰਗਸ, ਜਿੰਨਾ ਮਰਜ਼ੀ ਕੋਈ ਪੁਰਾਣਾ ਹੋਵੇ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਜੋੜਾਂ ਦਾ ਦਰਦ ਹੋਵੇ ਜੀ, ਠੀਕ ਹੈ ਜੀ, ਕੋਈ ਗੋਡੇ 'ਚ ਗਰੀਸ ਖਤਮ ਹੋ ਜਾਂਦੀ ਹੈ, ਢੂਹੀ 'ਚ ਮਣਕੇ ਦੀ ਕੋਈ ਵੀ ਦਿੱਕਤ ਹੈ ਜੀ, ਉਹਦਾ ਆਪਣੇ ਕੋਲੇ ਐਨ ਤਸੱਲੀ ਬਖਸ਼ ਇਲਾਜ ਕੀਤਾ ਜਾਂਦਾ ਜੀ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਹਾਂ। ਹਾਂ ਹਾਂ। ਹਾਂਜੀ। ਓਕੇ, ਸਪੈਸ਼ਲਿਸਟ ਆਪਾਂ ਚਮੜੀ ਦੇ ਰੋਗਾਂ ਤੇ ਜੇ ਗੋਡਿਆਂ ਦੇ ਰੋਗਾਂ ਦੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਜੇ ਮੈਂ ਗੱਲ ਕਰਾਂਗੇ, ਆਪਾਂ ਕੁਛ ਕੁ ਮੈਨੂੰ ਪੇਸ਼ੈਂਟ ਦੱਸ ਦੋਗੇ ਜੋ ਆਲਰੇਡੀ ਆਪਣੇ ਤੋਂ ਟ੍ਰੀਟਮੈਂਟ ਲੈ ਰਹੇ ਆ?
ਹਾਂਜੀ ਪੇ
ਕਿਉਂਕਿ ਆਪਣੇ ਜਿੰਨੇ ਭਰਾ ਜੁੜੇ ਹੋਏ ਨੇ, ਉਹਨਾਂ ਦਾ ਕਿਤੇ ਨਾ ਕਿਤੇ ਸਵਾਲ ਹੋਊਗਾ ਕਿ ਵੀਰੇ ਬਾਕੀ ਸ਼ਹਿਰਾਂ ਦੇ ਵਿੱਚ ਵੀ ਹੈਗੇ ਨੇਗੇ, ਅਸੀਂ ਆਲਰੇਡੀ ਇਹਨਾਂ ਕੋਲ ਜਾ ਵੀ ਚੁੱਕੇ ਆਂਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਦੇਖਣਾ ਤੇ ਤੁਹਾਡੇ ਦੇ ਵਿੱਚੋਂ ਅੱਜ ਤੋਂ ਪਹਿਲਾਂ ਇਹਨਾਂ ਕੋਲ ਟ੍ਰੀਟਮੈਂਟ ਕਿਹਨੇ ਕਿਹਨੇ ਲਿੱਤਾ ਜੀ, ਮਾੜਾ ਦੱਸੋਗੇ?
ਉਹ ਪੇਸ਼ੈਂਟ ਬੈਠੇ ਨੇ ਜੀ। ਆਇਓ ਆਂਟੀ, ਇੱਧਰ ਆਇਓ।
ਆ ਜਾਓ ਜੀ, ਮਾੜਾ ਇੱਧਰ ਆਜੋ ਇੱਕ ਵਾਰੀ। ਤੇ ਪਹਿਲਾਂ ਤਾਂ ਦੱਸ ਦਿਓ ਜੀ, ਆਪਾਂ ਇੱਥੋਂ ਲੋਕਲ ਹੀ ਹੈਗੇ?
ਹਾਂਜੀ,
ਹਾਂਜੀ, ਲੋਕਲ ਜੀ।
ਨਾਭੇ ਤੋਂ।
ਲੋਕਲ ਹੀ ਆ, ਕੋਲ ਹੀ ਆਪਣਾ ਘਰ ਆ ਉੱਥੋਂ।
ਓਕੇ, ਕੀ ਦਿੱਕਤ ਸੀ ਅੱਜ ਤੋਂ ਪਹਿਲਾਂ?
ਮੇਰੇ ਨਾ ਪਿੰਡੇ ਤੇ ਸਾਰੇ ਮਾੜੀ ਜਿਹੀ ਫਿਣਸੀ ਹੋ ਕੇ ਤੇ ਪੱਕਦਾ ਸੀ ਮੇਰਾ ਪਿੰਡਾ।
ਅੱਛਾ, ਪੱਕ ਜਾਂਦਾ ਸੀਗਾ।
ਹਾਂ, ਫਿਰ
ਮਾੜਾ ਜਿਹਾ ਇੱਕ ਇੱਕ ਵਾਰੀ ਲਵੇਂ, ਬਾਂਹ ਦੇ ਉੱਤੇ ਹੁੰਦਾ ਸੀ, ਕਿੱਦਾਂ ਹੁੰਦਾ ਸੀਗਾ?
ਆਹ ਦੇਖੋ, ਮੇਰੀ ਲੱਤ ਤੇ ਜ਼ਖਮ ਹੈਗੇ ਨੇ।
ਅੱਛਾ, ਨਿਸ਼ਾਨ ਪਏ ਹੋਏ ਨੇ, ਹਨਾ?
ਹਾਂ, ਨਿਸ਼ਾਨ ਹੁਣ ਬਹੁਤ ਫਰਕ ਪੈ ਗਿਆ। ਅੱਗੇ ਪਹਿਲਾਂ ਮੇਰੇ ਬਹੁਤ ਜ਼ਿਆਦਾ ਸੀਗੇ, ਮੇਰੇ ਤੋਂ ਵੀ ਬੈਠਿਆ ਵੀ ਨਹੀਂ ਸੀ ਜਾਂਦਾ।
ਜੇ ਮੈਂ ਪੁੱਛਾਂ ਜੀ ਵੀ ਇਹਨਾਂ ਤੇ ਕੰਟੈਕਟ 'ਚ ਆਉਣ ਤੋਂ ਪਹਿਲਾਂ ਤੁਸੀਂ ਇਹਨਾਂ ਤੋਂ ਟ੍ਰੀਟਮੈਂਟ ਲਿੱਤਾ, ਵੀ ਇਦੋਂ ਪਹਿਲਾਂ ਕਿੱਥੇ ਕਿੱਥੇ ਦਵਾਈ ਖਾਧੀ ਹੈ ਤੁਸੀਂ?
ਮੈਂ ਤਿੰਨ ਚਾਰ ਜਗ੍ਹਾ ਤੋਂ ਖਾਧੀ ਸੀਗੀ ਦਵਾਈ।
ਆਰਾਮ ਰੂਮ ਕਿਤੇ ਨਹੀਂ ਲੱਗਿਆ?
ਆਰਾਮ ਆਇਆ ਨਹੀਂ ਹੈਗਾ। ਦਵਾਈ ਲੈਂਦੀ ਸੀ ਓਨਾ ਚਿਰ ਆਰਾਮ ਸੀਗਾ, ਫਿਰ ਮੈਂ ਇਹਨਾਂ ਕੋਲ ਦਵਾਈ ਲਿੱਤੀ ਹੈ, ਮੈਂ ਤਿੰਨ ਚਾਰ ਵਾਰ ਦਵਾਈ ਲਿੱਤੀ ਹੈ ਅਤੇ ਮੇਰਾ ਫਿਰ ਫਰਕ ਪੈ ਗਿਆ।
ਜੇ ਮੈਂ ਤੁਹਾਨੂੰ ਪੁੱਛਾਂ ਵੀ ਕਿੰਨੇ ਕੁ ਸਮੇਂ ਤੁਸੀਂ ਪਹਿਲਾਂ ਇਹਨਾਂ ਕੋਲ ਆਏ ਸੀ ਆਪਣਾ ਟ੍ਰੀਟਮੈਂਟ ਲੈਣ, ਕਿੰਨਾ ਕੁ ਸਮਾਂ ਹੋ ਗਿਆ?
ਮੈਨੂੰ ਵੀ ਇੱਕ ਮਹੀਨਾ ਹੋ ਗਿਆ।
ਓਕੇ, ਬਸ ਇੱਕ ਮਹੀਨਾ ਪਹਿਲਾਂ ਤੁਸੀਂ ਆਏ ਸੀ, ਇੱਕ ਮਹੀਨੇ ਦਾ ਰਿਜ਼ਲਟ ਇਹ ਤੁਹਾਡੇ ਸਾਹਮਣੇ ਹੈ।
ਹਾਂਜੀ। ਹਾਂ।
ਮੁੜ ਕੇ ਤੇ ਨਹੀਂ ਦੁਬਾਰਾ ਇਹ ਚੀਜ਼ ਦੀ ਕੋਈ ਦਿੱਕਤ ਆਈ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਈ। ਨਹੀਂ ਤਾਂ ਮੈਂ ਵੀ ਜੇ ਮਾੜਾ ਜਿਹਾ ਵੀ ਕੋਈ ਕੰਮ ਕਰਦੀ ਸੀ, ਉਹ ਹੁੰਦੀ ਸੀ ਨਾ, ਮੇਰੇ ਪਿੰਡੇ 'ਤੇ ਬਹੁਤ ਉਹ ਹੁੰਦਾ ਸੀਗਾ, ਜ਼ਖਮਾਂ 'ਤੇ ਖਾਜ ਹੁੰਦੀ ਸੀ, ਪਾਣੀ ਨਿਕਲਣ ਲੱਗ ਜਾਂਦਾ ਸੀਗਾ।
ਠੀਕ ਹੈ ਜੀ।
ਵੀ ਹੁਣ ਉਹ ਮੇਰਾ ਬਹੁਤ ਫਰਕ ਪੈ ਗਿਆ ਸੀ। ਹੁਣ ਮੇਰੇ ਆਹ ਜ਼ਖਮ ਨੇ, ਇਹ ਵੀ ਹੁਣ ਅੱਗੇ ਨਾਲੋਂ ਫਰਕ ਹੈ।
ਇੱਕ ਇਹਨਾਂ ਨੇ ਬਾਹਰ ਲਿਖਿਆ ਹੋਇਆ ਹੈਗਾ, ਮੈਂ ਤੁਹਾਡੇ ਤੋਂ ਪੁੱਛ ਵੀ ਲੈਂਦਾ ਕਿ ਚੈੱਕਅਪ ਦੇ ਇਹ ਪੈਸੇ ਨਹੀਂ ਲੈਂਦੇ, ਸਿਰਫ ਦਵਾਈ ਦੇ ਪੈਸੇ ਲੈਂਦੇ ਨੇ। ਬਿਲਕੁਲ ਸਹੀ ਗੱਲ ਹੈ ਇਹ ਵੀ ਚੈੱਕਅਪ?
ਹਾਂ, ਸਹੀ ਹੈ, ਫਰੀ ਉਹ ਕਰਦੇ ਨੇ।
ਓਕੇ,
ਦਵਾਈ ਵੀ ਇੰਨੀ ਉਹ ਨਹੀਂ ਹੈਗੀ ਵੀ ਆਪਾਂ ਕਹੀਏ ਵੀ ਬਹੁਤ ਜ਼ਿਆਦਾ ਮਹਿੰਗੀ ਹੈ, ਵੀ ਜਿੱਕਣ ਦੀ ਆਪਣੇ ਦਿੱਕਤ ਹੈ ਨਾ, ਉਸ ਹਿਸਾਬ ਨਾਲ ਦਵਾਈ ਦਿੰਦੇ ਨੇ, ਵੀ ਠੀਕ ਦਵਾਈ ਦਾ ਰੇਟ।
ਹਾਂ, ਠੀਕ ਹੈ। ਇਹ ਹੈਗੀ ਸੀ ਪਹਿਲਾ ਪੇਸ਼ੈਂਟ, ਇੱਥੇ ਬਹੁਤ ਹੀ ਹੋਰ ਸਾਰੇ ਬੈਠੇ, ਤੁਹਾਡੇ ਦੇ ਵਿੱਚੋਂ ਕੋਈ ਸੈਕਿੰਡ ਟਾਈਮ ਆਇਆ ਹੋਵੇ ਜੀ ਜਾਂ ਪਹਿਲਾਂ ਤੋਂ ਕੋਈ ਟ੍ਰੀਟਮੈਂਟ ਕਰਾਇਆ ਹੋਵੇ, ਮਾੜਾ ਤੁਸੀਂ ਦੱਸ ਦੋਗੇ? ਕੋਈ ਵੀ ਆ ਜਾਓ ਜੀ, ਰੈਂਡਮਲੀ ਉੱਠ ਕੇ ਕੋਈ ਵੀ ਆ ਜਾਓ ਜਿਨ੍ਹਾਂ ਨੇ ਟ੍ਰੀਟਮੈਂਟ ਲਿੱਤਾ ਹੈਗਾ। ਆਪਾਂ ਰਿਵਿਊ ਇਸ ਲਈ ਕਰ ਰਹੇ ਹਾਂ ਕਿ ਜਿੰਨੇ ਵੀ ਉਰੇ ਵਿਜ਼ਿਟ ਕਰਨਗੇ ਤਾਂ ਤੁਹਾਡੀ ਤਸੱਲੀ ਹੋ ਜੇ। ਤੁਸੀਂ ਵੀ ਨਾਭੇ ਤੋਂ ਹੀ?
ਹਾਂਜੀ, ਮੈਂ ਵੀ ਨਾਭੇ ਤੋਂ ਹਾਂ ਜੀ।
ਕੀ ਦਿੱਕਤ ਸੀ ਜੀ ਪਹਿਲਾਂ?
ਮੇਰੇ ਨਾ ਸਰੀਰਾਂ 'ਚ ਦਰਦ ਬਹੁਤ ਹੁੰਦਾ ਸੀਗਾ, ਜੋੜਾਂ 'ਚ, ਅਤੇ ਮੈਂ ਇੱਥੋਂ ਦਵਾਈ ਲਈ ਆ, ਮੈਨੂੰ ਫਰਕ ਪਿਆ।
ਜੋੜਾਂ 'ਚ? ਠੀਕ ਹੈ।
ਮੈਂ ਬਹੁਤ ਜਗ੍ਹਾ 'ਤੇ ਦਵਾਈ ਲਈ ਆ।
ਮਾਤੇ, ਇੱਕ ਮੈਂ ਗੱਲ ਕਹਿਣੀ ਚਾਹੂੰਗਾ, ਤੁਹਾਡੀ ਏਜ ਦੇ ਵਿੱਚ ਆ ਕੇ ਆਪਣੇ ਜਿੰਨੇ ਵੀ ਹੋਰ ਮਾਤਾਵਾਂ ਭੈਣਾਂ ਦੇਖ ਰਹੀਆਂ ਨੇਗੀਆਂ, ਜਦੋਂ ਆਹ ਏਜ ਦੇ ਵਿੱਚ ਪਹੁੰਚ ਜਾਂਦੇ ਆ ਤਾਂ ਆਟੋਮੈਟਿਕ ਜੋੜਾਂ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ, ਕੁਛ ਵੀ ਲਾ ਲਓ।
ਨਹੀਂ ਨਹੀਂ, ਮੇਰੇ ਕੋਲ ਉੱਠਿਆ ਨਹੀਂ ਸੀ ਜਾਂਦਾ ਹੁੰਦਾ।
ਓਕੇ।
ਮੇਰੇ ਦਰਦ ਬਹੁਤ ਰਹਿੰਦਾ ਸੀ ਪੈਰਾਂ 'ਤੇ, ਹੱਥਾਂ 'ਚ ਦਰਦ ਸੀਗਾ, ਅਤੇ ਇੱਥੋਂ ਮੈਂ ਦਵਾਈ ਲਈ ਆ ਅਤੇ ਮੈਨੂੰ ਫਰਕ ਹੈ।
ਪਹਿਲਾਂ ਕਿਤੇ ਗਏ ਸੀਗੇ ਜੋੜਾਂ ਜੋੜਾਂ ਦੀ ਦਵਾਈ ਲੈਣ?
ਪਹਿਲਾਂ ਮੈਂ ਲਈ ਆ, ਪਟਿਆਲੇ ਤੋਂ ਲਈ ਸੀਗੀ, ਉੱਥੋਂ ਫਰਕ ਨਹੀਂ ਮੈਨੂੰ ਪਿਆ। ਜਿੱਥੇ ਕੋਈ ਕਹਿੰਦਾ ਸੀ ਨਾ, ਮੈਂ ਲੈ ਲੈਂਦੀ ਸੀ, ਫਰਕ ਨਹੀਂ ਸੀ ਪੈਂਦਾ।
ਤੇ ਕਿੰਨਾ ਕੁ ਟਾਈਮ ਇਹਨਾਂ ਤੋਂ ਦਵਾਈ ਲਿੱਤੀ ਹੈਗੀ?
ਹੋ ਗਿਆ ਮੇਰੇ ਖਿਆਲ ਮਹੀਨਾ ਕੁ, ਡੇਢ ਮਹੀਨਾ ਲਾ ਲਓ ਤੁਸੀਂ, ਇੰਨਾ ਕੁ।
ਓਕੇ।
ਹਾਂ।
ਤੇ ਅੱਜ ਵਧੀਆ ਤੁਰ ਫਿਰ ਲੈਂਦੇ ਹੋ, ਕੋਈ ਦਰਦ ਦੁਰਦ ਕੁਛ ਵੀ ਨਹੀਂ ਹੈਗਾ?
ਹਾਂਜੀ, ਵਧੀਆ। ਨਾ ਜੀ, ਮੈਂ ਕੰਮ ਵੀ ਕਰਦੀ ਹਾਂ ਸਾਰਾ ਹੀ, ਘਰ ਦਾ ਵੀ ਕਰਦੀ ਹਾਂ ਸਾਰਾ ਹੀ,
ਅੱਛਾ।
ਆ ਜਾਓ, ਆ ਜਾਓ।
ਅਤੇ ਹੋਰ ਵੀ ਜਿੱਦਾਂ ਦਿੱਕਤ ਸੀਗੀ ਮੈਨੂੰ, ਉਹ ਨਹੀਂ ਆ ਹੁਣ।
ਸਕਿਨ ਸ਼ਾਈਨ और दे दूँ,
ਜੇ ਇਹਨਾਂ ਨੇ ਜ਼ਿਆਦਾ ਪੈਸੇ ਪੂਸੇ ਤੇ ਲੈ ਲਏ ਤੁਹਾਡੇ ਤੋਂ?
ਨਹੀਂ ਜੀ ਨਹੀਂ, ਪੈਸੇ ਨਹੀਂ ਲੈਂਦੇ ਕੋਈ, ਇਹਨਾਂ ਦਾ ਫੀਸ ਨਹੀਂ ਹੈਗੀ।
और दे दूँ उसके साथ वाली कोई? वो नहीं मिलेंगे।
ਚੈੱਕ ਕਰਦੇ ਆ ਜਿਹੜੇ, ਫੀਸ ਨਹੀਂ ਲੈਂਦੇ।
ਓਕੇ। ਤੇ ਤੁਸੀਂ ਦੇਖ ਸਕਦੇ ਹੋ, ਮਤਲਬ ਚਮੜੀ ਵਾਲੇ ਵੀ ਦਿਖਾਏ ਤੇ ਕਿ ਤੁਹਾਡੇ ਦੇ ਵਿੱਚੋਂ ਕਿਸੇ ਨੇ ਕੋਈ ਟ੍ਰੀਟਮੈਂਟ ਲਿੱਤਾ ਹੋਵੇ ਜੀ, ਕਿਸੇ ਵੀ ਤਰ੍ਹਾਂ ਦਾ ਕੁਛ ਵੀ? ਬਸ ਇਹੀ ਸੀ ਨਾ ਜੀ ਆਪਣੇ ਦੋ ਪੇਸ਼ੈਂਟ, ਤੇ ਬਾਕੀ ਇਹ ਟ੍ਰੀਟਮੈਂਟ ਲੈਣ ਆਏ ਨੇ ਜੋ ਬਾਕੀ ਬੈਠੇ ਨੇ ਉਰੇ, ਜੋ ਆਲਰੇਡੀ ਆਏ ਹੋਏ ਸੀਗੇ, ਆਪਾਂ ਉਹਦਾ ਰਿਵਿਊ ਕਰ ਲਿਆ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਇੱਕ ਤੁਸੀਂ ਗੱਲ ਕਹੀ ਵੀ ਫ੍ਰੀ ਦੇ ਵਿੱਚ ਆਪਾਂ ਚੈੱਕ ਕਰ ਰਹੇ, ਕਿਉਂ, ਕੀ ਗੱਲ ਹੋ ਗਈ?
ਨਹੀਂ, ਗੱਲ ਐਵੇਂ ਦੇਖੋ ਜੀ, ਸਾਡੇ ਕੋਲ ਤਾਂ ਦੂਰੋਂ ਦੂਰੋਂ ਪੇਸ਼ੈਂਟ ਆਉਂਦੇ ਨੇ, ਕੋਈ ਗਰੀਬ ਬੰਦੇ ਆਉਂਦੇ ਨੇ। ਅਸੀਂ ਕਿਸੇ ਤੋਂ ਯਾਨੀ ਕਿ ਫੀਸ ਨਹੀਂ ਲੈਂਦੇ, ਇਸੇ ਗੱਲ ਕਰਕੇ ਨਹੀਂ ਲੈਂਦੇ ਵੀ ਤਾਂ ਕਿ ਚਲੋ ਮੰਨ ਲਓ ਕੋਈ ਦੋ ਸੌ ਰੁਪਏ ਫੀਸ ਹੈ, ਠੀਕ ਹੈ ਨਾ, ਵੀ ਉਹੀ ਦੋ ਸੌ ਰੁਪਏ ਦੇ ਵਿੱਚ ਅਗਲੇ ਨੂੰ ਦਵਾਈ ਦਿੱਤੀ ਜਾਵੇ, ਅਗਲਾ ਆਪਣਾ ਇਲਾਜ ਕਰਾ ਸਕੇ।
ਹਾਂ,
ਇਸ ਇਹੀ ਕਾਰਨ ਹੈ ਸਾਡਾ।
ਮੈਂ ਮੇਰਾ ਸਵਾਲ ਪਤਾ ਕਿਉਂ ਸੀਗਾ?
ਹਾਂਜੀ
ਆਪਾਂ ਕਿਸੇ ਵੀ ਕਿਤੇ ਵੀ ਵਗ ਗਏ ਹੈਗੇ ਨੇ, ਸਕਿਨ ਕੇਅਰ ਟ੍ਰੀਟਮੈਂਟ ਵਾਲੇ ਬਹੁਤ ਦਿੰਦੇ ਨੇ, ਉਹਨਾਂ ਦੀ ਐਂਟਰੀ ਫੀਸ ਦੋ ਸੌ ਤੋਂ ਲੈ ਕੇ ਪੰਜ ਸੌ ਦੀ ਹੈ।
ਹਾਂਜੀ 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 ਹਾਂਜੀ
ਪਹਿਲਾਂ ਪਰਚਾ ਕੱਟ ਦਿੰਦੇ ਨੇ, ਅੰਦਰ ਜਾਓ ਜੀ, ਬੈਠੇ ਰਹੋ, ਨੰਬਰ ਲਾ ਦਿੰਦੇ ਨੇ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ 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 ਜੀ।
ਉਸ ਤੋਂ ਬਾਅਦ ਉਹ ਉਹ ਤੋਂ ਬਾਅਦ ਡਾਕਟਰ ਦੀ ਫੀਸ ਹੋ ਗਈ, ਠੀਕ ਹੈ, ਉਸ ਤੋਂ ਬਾਅਦ ਦਵਾਈਆਂ ਵਾਲੀ ਦੀ ਅਲੱਗ ਤੋਂ ਹੋ ਗਈ, ਮਤਲਬ ਤਿੰਨ ਜਗ੍ਹਾ ਤੋਂ ਬੰਦਾ ਵੱਢਿਆ ਜਾਂਦਾ।
ਹਾਂਜੀ ਹਾਂਜੀ। ਬਿਲਕੁਲ ਜੀ।
ਤੁਸੀਂ ਕਹਿੰਦੇ ਹੋ ਕਿ ਬੰਦਾ ਸਾਡੇ ਕੋਲ ਆਵੇ, ਅਸੀਂ ਚੈੱਕਅਪ ਚੈੱਕਅਪ ਕਰਾਂਗੇ ਪ੍ਰੋਪਰ, ਕੋਈ ਪੈਸਾ ਨਹੀਂ ਲੈਂਦੇ, ਠੀਕ ਹੈ, ਟ੍ਰੀਟਮੈਂਟ ਦੇਵਾਂਗੇ ਪ੍ਰੋਪਰ ਤਰੀਕੇ ਦੇ ਨਾਲ।
ਹਾਂਜੀ ਹਾਂਜੀ। ਨਹੀਂ, ਕੋਈ ਪੈਸਾ ਨਹੀਂ ਲੈਂਦੇ ਜੀ। ਮੈਂ
ਨਾ ਉਹ ਚੀਜ਼ ਤੇ ਨਹੀਂ ਹੋਊਗੀ ਕੱਲ੍ਹ ਨੂੰ। ਕਈ ਵਾਰ ਅੱਜ ਕੱਲ੍ਹ ਇਹ ਕਹਿੰਦੇ ਨੇ ਕਿ ਤੁਹਾਨੂੰ ਛੇ ਮਹੀਨੇ ਦਵਾਈ ਖਾਣੀ ਪਊ, ਸਾਲ ਖਾਣੀ ਪਊਗੀ।
ਨਹੀਂ, ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ। ਉਹ ਤਾਂ ਮਰੀਜ਼ ਦੇ ਯਾਨੀ ਕਿ ਦੇਖਣਾ ਪੈਂਦਾ ਵੀ ਇਹਨੂੰ ਪ੍ਰੋਬਲਮ ਕੀ ਹੈ ਜੀ।
ਹਾਂਜੀ
ਕਈ ਪੇਸ਼ੈਂਟ ਮਹੀਨੇ 'ਚ ਵੀ ਠੀਕ ਹੋ ਜਾਂਦੇ ਨੇ, ਕਈਆਂ ਨੂੰ ਡੇਢ ਮਹੀਨਾ, ਦੋ ਮਹੀਨੇ ਵੀ ਖਾਣੀ ਪੈਂਦੀ ਹੈ।
ਹਾਂਜੀ।
ਸਿਰਫ ਅਸੀਂ ਮੈਡੀਸਨ ਵੀ ਉਨੀ ਕੁ ਦਿੰਦੇ ਹਾਂ ਜਿੰਨੀ ਕਿ ਉਹਨਾਂ ਨੂੰ ਲੋੜ ਹੈ।
ਹੂੰ।
ਇਹ ਨਹੀਂ ਹੈਗਾ ਵੀ ਅਗਲੇ ਦਾ ਬਿੱਲ ਬਣਾ ਦਿਓ, ਉਹ ਕੰਮ ਤਾਂ ਅਸੀਂ ਕਰਦੇ ਨਹੀਂ ਹੈਗੇ ਕਿਸੇ ਨਾਲ ਵੀ।
ਓਕੇ। ਚਮੜੀ ਦੇ ਵਿੱਚ ਬਹੁਤ ਸਾਰੇ ਰੋਗ ਆ ਜਾਂਦੇ।
ਕਹਿੰਦੇ ਨੇ ਕੁਛ ਕੁ ਦੱਸੋਗੇ, ਥੋੜੇ ਨਾਮ ਦੱਸ ਦੋਗੇ ਕਿ ਨਾ?
ਜਿਵੇਂ ਫੰਗਸ ਹੋ ਗਈ ਜੀ, ਠੀਕ ਹੈ, ਫੰਗਸ ਹੋ ਗਈ, ਅਲਰਜੀ ਹੋ ਗਈ, ਫੁੰਸੀਆਂ ਹੋ ਗਈਆਂ, ਜਿੰਨੀ ਮਰਜ਼ੀ ਕੋਈ ਖਾਜ ਹੋਵੇ ਜੀ, ਸਾਰੇ ਤਰ੍ਹਾਂ ਦਾ ਇਲਾਜ ਹੁੰਦਾ ਜੀ ਆਪਣੇ ਕੋਲ।
ਹੂੰ ਹਾਂ ਹਾਂ ਠੀਕ ਹੈ। ਚਮੜੀ ਦੇ ਤਾਂ ਹਰ ਤਰ੍ਹਾਂ ਦਾ ਟਰੀਟਮੈਂਟ ਆਪਣੇ ਕੋਲੋਂ ਆ ਕੇ ਲੈ ਸਕਦਾ ਹੈਗਾ।
ਹਾਂਜੀ ਹਾਂਜੀ, ਬਿਲਕੁਲ ਜੀ।
ਜੇ ਆਪਾਂ ਗੱਲ ਕਰੀਏ ਵੀ ਜੇ ਆਪਣੇ ਕਈ ਵਾਰ ਦੂਰ ਵੀ ਆਉਣਗੇ ਦੇਖ ਕੇ ਵੀਡੀਓ, ਤੇ ਟਾਈਮਿੰਗ ਕੀ ਰਹੂਗੀ ਤੇ ਕਿਹੜੇ ਕਿਹੜੇ ਦਿਨ ਆਪਾਂ ਅਵੇਲੇਬਲ ਰਹਿੰਦੇ ਹਾਂ?
ਹਾਂਜੀ। ਟਾਈਮਿੰਗ ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜੀ।
ਹਾਂਜੀ
ਤਿੰਨ ਤੋਂ ਚਾਰ ਸਿਰਫ ਇੱਕ ਘੰਟਾ ਲੰਚ ਟਾਈਮ ਹੁੰਦਾ ਸਾਡਾ।
ਹਾਂਜੀ
ਫਿਰ ਵੀ ਅਸੀਂ ਉਹਦੇ ਵਿੱਚ ਜੇ ਕੋਈ ਬਾਹਰੋਂ ਪੇਸ਼ੈਂਟ ਆ ਜਾਂਦਾ, ਉਹਨੂੰ ਅਟੈਂਡ ਕਰਦੇ ਹਾਂ, ਕਰ ਲੈਂਦੇ ਹਾਂ।
ਹੂੰ ਕਰ ਲੈਂਦੇ ਹਾਂ। ਹਾਂਜੀ,
ਠੀਕ ਹੈ, ਉਸ ਤੋਂ ਬਾਅਦ ਅਸੀਂ ਸਾਢੇ ਸੱਤ ਵਜੇ ਤੱਕ ਸ਼ਾਮ ਦੇ ਅਸੀਂ ਬੈਠਦੇ ਹਾਂ ਜੀ।
ਠੀਕ ਹੈ ਜੀ।
ਜੀ।
ਤੇ ਕੋਈ ਇੱਕ ਕੋਈ ਪੇਸ਼ੈਂਟ ਇੱਦਾਂ ਦਾ ਹੈਗਾ ਜਿਹਦਾ ਆਪਾਂ ਟਰੀਟਮੈਂਟ ਕਰ ਰਹੇ ਹੋਵੇ, ਤੁਸੀਂ ਕਹਿੰਦੇ ਹੋ ਵੀ ਜੋੜਾ ਇਹ ਤਾਂ ਸਕਿਨ ਵਾਲਾ ਚਲੋ ਹੋ ਗਿਆ, ਵੀ ਜੋੜਾਂ ਦੇ ਵਿੱਚ ਕੋਈ ਗੋਡਿਆਂ ਗੁੱਡਿਆਂ 'ਚ ਕੱਲ੍ਹ ਜ਼ਿਆਦਾ ਦਰਦ ਚੱਲ ਰਿਹਾ ਹੈਗਾ, ਵੀ ਉਹਦਾ ਕਿਵੇਂ ਕਰਦੇ ਆਪਾਂ ਟਰੀਟਮੈਂਟ ਵਗੈਰਾ, ਕੁਛ ਆਈਡੀਆ ਦੇ ਦੋਗੇ ਜਿੰਨੇ ਭਰਾ ਦੇਖ ਰਹੇ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਅੱਜ ਕੱਲ੍ਹ ਦਿੱਕਤ ਬੜੀ ਆਉਂਦੀ, ਇੱਕ ਤਾਂ ਥੋੜ੍ਹਾ ਜਦੋਂ ਹਾਈ ਏਜ 'ਚ ਚਲਾ ਜਾਂਦਾ ਹੈਗਾ, ਉਹ ਆਵਾਜ਼ਾਂ ਵੀ ਆਉਣ ਲੱਗ ਜਾਂਦੀਆਂ ਨੇ ਫਿਰ ਜੋੜਾਂ 'ਚ।
ਜੀ ਜੀ। ਨਹੀਂ, ਉਹ ਤਾਂ ਮੈਡੀਸਨ ਦੇ ਦਿੰਦੇ ਹਾਂ ਜੀ। ਕਿਸੇ ਨੂੰ ਕੋਈ ਟੀਕਾ ਟੂਕਾ ਲਾਉਣਾ ਹੁੰਦਾ, ਟੀਕਾ ਟੂਕਾ ਲਾ ਦਿੰਦੇ ਹਾਂ ਜੀ।
ਓਕੇ,
ਕਿਸੇ ਨੂੰ ਕੋਈ ਤੇਲ ਦੀ ਲੋੜ ਹੈ, ਤੇਲ ਦੇ ਦਿੰਦੇ ਹਾਂ।
ਠੀਕ ਹੈ,
ਜਿਹੇ ਜਿਹੀ ਜੋ ਵੀ ਰਿਕੁਆਇਰਮੈਂਟ ਹੁੰਦੀ ਹੈ, ਉਹਦੀ ਫੁੱਲਫਿਲ ਕੀਤੀ ਜਾਂਦੀ, ਫੁੱਲਫਿਲ ਕੀਤੀ ਜਾਂਦੀ, ਕੋਈ ਇਸ਼ੂ ਨਹੀਂ।
ਉਸ ਉਸ ਹਿਸਾਬ ਦੇ ਨਾਲ ਹੈ ਨਾ। ਠੀਕ ਹੈ। ਇਹ ਵੀ ਆਪਣੇ ਵੀਰ ਤੇ ਭੈਣਾਂ ਵੀਡੀਓ ਦੇਖ ਰਹੀ ਸੀ ਕਿ ਤੁਹਾਨੂੰ ਕੋਈ ਸਕਿਨ ਰਿਲੇਟਡ ਪ੍ਰੋਬਲਮ ਆ ਤਾਂ ਤੁਸੀਂ ਇੱਥੇ ਇੱਕ ਵਾਰੀ ਕੰਟੈਕਟ ਕਰ ਸਕਦੇ ਹੋ। ਕਦੇ ਆਲਰੇਡੀ ਜੇ ਤੁਸੀਂ ਕਿਤੇ ਆਰਾਮ ਤੁਹਾਨੂੰ ਨਾ ਮਿਲਿਆ ਜਾਂ ਜਿੰਨਾ ਕੁ ਟਾਈਮ ਤੁਸੀਂ ਦਵਾਈ ਖਾਂਦੇ ਹੋ ਉਨਾ ਕੁ ਟਾਈਮ ਆਰਾਮ ਰਹਿੰਦਾ, ਤਾਂ ਸਮਝ ਜਿਓ ਵੀਰੇ ਤੁਹਾਡੇ ਨਾਲ ਤਾਂ ਬਸ ਉਹ ਚੱਲ ਰਿਹਾ ਵੀਰੇ ਹਨਾ, ਪੈਸੇ ਲੈ ਲਓ ਗਾਹਕ ਬਣਾ ਲਓ ਹਨਾ, ਅੱਜ ਕੱਲ੍ਹ ਹੈਗਾ ਵੀ ਹੈ।
ਨਹੀਂ, ਬਸ ਸਾਰਾ ਕੁਝ ਠੀਕ ਹੈ ਜੀ। ਆਪਾਂ ਹੁਣ ਕਿਸੇ ਬਾਰੇ ਕੁਝ ਕਹਿ ਕਹਿ ਨਹੀਂ ਸਕਦੇ, ਠੀਕ ਹੈ ਨਾ? ਆਪਾਂ ਕਿਸੇ ਬਾਰੇ, ਠੀਕ ਹੈ, ਹਰ ਇੱਕ ਦੀ ਆਪਣੀ ਆਪਣੀ ਦੁਕਾਨਦਾਰੀ ਹੈ।
ਇਹ ਵੀ ਗੱਲ ਸਹੀ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ।
ਬਸ ਆਪਣੀ ਸੋਚ ਇਹੀ ਹੈ ਵੀ ਅਸੀਂ ਬਿਲਕੁਲ ਸਹੀ ਇਲਾਜ ਕਰੀਏ ਤਾਂ ਕਿ ਅਗਲਾ ਦੁਬਾਰਾ ਤੋਂ ਆਵੇ ਸਾਡੇ ਕੋਲ।
ਇੱਕ ਇਹ ਚੀਜ਼ ਤੇ ਨਹੀਂ ਹੋਊਗੀ ਵੀਰੇ, ਉਹ ਕਹਿਣਗੇ ਕਿ ਬਈ ਤੁਸੀਂ ਚਲੋ ਚੈੱਕਅਪ ਦੇ ਪੈਸੇ ਲੈਂਦੇ ਪਰ ਤੁਸੀਂ ਦਵਾਈਆਂ ਦੇ ਪੈਸੇ ਜ਼ਿਆਦਾ ਲੈ ਲਓ।
ਨਹੀਂ, ਦੇਖੋ, ਪੇਸ਼ੈਂਟ ਬੈਠੇ ਨੇ ਤੁਹਾਡੇ ਤੁਹਾਡੇ ਸਾਹਮਣੇ ਹੀ ਬੈਠੇ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਓਕੇ।
ਅਸੀਂ ਤਾਂ ਘੱਟੋ ਘੱਟ ਦਵਾਈ ਦਿੰਦੇ ਹਾਂ ਜੀ।
ਮੈਂ ਪੁੱਛ ਲਾਂ ਜੀ ਆਪਣੇ ਦੋ ਪੇਸ਼ੈਂਟ ਉਹਦੇ ਵੀ ਕਿੰਨਾ ਖਰਚਾ ਹੋ ਗਿਆ?
ਹਾਂ ਜੀ, ਹਾਂ। ਹਾਂ, ਪੁੱਛੋ, ਜ਼ਰੂਰ ਪੁੱਛੋ ਜੀ।
ਮਾਤੇ ਕਿੰਨਾ ਖਰਚਾ ਅੱਜ ਤੱਕ ਹੋ ਗਿਆ ਜੇ ਗੱਲ ਕਰੀ ਦਵਾਈਆਂ ਦਾ?
ਮੇਰੇ ਤੇ ਇੰਨਾ ਜ਼ਿਆਦਾ ਨਹੀਂ ਹੋਇਆ ਹੈਗਾ, ਠੀਕ ਠੀਕ ਖਰਚ ਹੋ ਗਿਆ।
ਕਿੰਨਾ ਕੁ ਆਈਡੀਆ ਇੱਕ ਵਾਰੀ?
ਹਜ਼ਾਰ ਪੰਦਰਾਂ ਸੌ ਰੁਪਇਆ ਤਾਂ ਹੋਇਆ ਹਾਂ।
ਬਸ ਹਜ਼ਾਰ ਪੰਦਰਾਂ ਸੌ ਦੀ ਦਵਾਈ ਦੇ ਨਾਲ ਬੇਬੇ ਤੁਸੀਂ ਤੁਰਨ ਲਾਤੀ ਜੀ ਹਨਾ।
ਤੋਰਨ ਲਾਤੇ ਜੀ, ਤੁਹਾਡੇ ਸਾਹਮਣੇ ਨੇ ਜੀ ਬੰਦੇ, ਪੇਸ਼ੈਂਟ ਬੈਠੇ ਨੇ, ਪੁੱਛ ਸਕਦੇ ਹੋ ਤੁਸੀਂ, ਕਨਫਰਮ ਕਰ ਸਕਦੇ ਹੋ।
ਬਾਕੀ ਯਾਰ ਹੋਨੈਸਟੀ ਰਿਵਿਊ ਹੈ, ਤੁਸੀਂ ਆਹ ਲਾ ਲਓ ਵੀ ਆਪਦੇ ਮੂੰਹੋਂ ਆਪ ਬੋਲ ਰਹੇ ਨੇ ਪਹਿਲਾਂ। ਬਾਕੀ ਆਪਣੇ ਕਿਸੇ ਭਰਾ ਨੇ ਵਿਜ਼ਿਟ ਕਰਨਾ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਤੇ ਸਭ ਤੋਂ ਵਧੀਆ ਗੱਲ ਦੱਸ ਦੇਣਾ, ਸਕਰੀਨ ਤੇ ਨੰਬਰ ਚੱਲ ਰਿਹਾ, ਅਪਾਇੰਟਮੈਂਟ ਲੈ ਲਿਓ ਜੀ, ਪੈਸਾ ਕੋਈ ਨਹੀਂ, ਆ ਜਿਓ, ਉਹਦਾ ਹੀ ਪੈਸਾ ਨਹੀਂ ਚੈੱਕਅਪ ਦਾ ਹੀ।
ਨਹੀਂ, ਕੋਈ ਪੈਸਾ ਨਹੀਂ ਜੀ।
ਅਪਾਇੰਟਮੈਂਟ ਮੈਂ ਤਾਂ ਕਰਾਂ, ਮੰਨ ਕੇ ਚੱਲੋ ਹੁਣ ਇੱਥੇ ਚਾਰ ਪੰਜ ਕਸਟਮਰ ਆਲਰੇਡੀ ਬੈਠੇ ਨੇ, ਪਰ ਇਹਨਾਂ ਨੂੰ ਵੀ ਹੈਂਡਲ ਕਰਦੇ ਕਰਦੇ ਥੋੜ੍ਹਾ ਬਹੁਤ ਟਾਈਮ ਲੱਗ ਜਾਂਦਾ ਵੀ ਤੁਹਾਡਾ ਟਾਈਮ ਖਰਾਬ ਨਾ ਹੋਵੇ ਹਨਾ ਜੀ।
ਸਾਡੇ ਸਾਡੇ WhatsApp number 'ਤੇ ਕਾਲ ਕਰ ਸਕਦਾ ਬੰਦਾ, ਸਾਨੂੰ ਕਾਲ ਕਰ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ ਹਾਂ, ਡੇਟ ਤੇ ਟਾਈਮ ਲੈ ਲੇ, ਆਪਾਂ ਉਸ ਹਿਸਾਬ ਨਾਲ ਅਗਲੇ ਨੂੰ ਡੇਟ ਤੇ ਟਾਈਮ ਦੇ ਦਾਂਗੇ ਨਾ ਜੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ।
ਬਾਕੀ ਇਹਨਾਂ ਦਾ ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਸਕਰੀਨ ਤੇ ਚੱਲ ਰਹੇ ਨੇ ਜੀ। ਤੁਹਾਨੂੰ ਚਮੜੀ ਜਾਂ ਜੋੜਾਂ ਦੇ ਰਿਲੇਟਡ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਉਹ ਭਰਾਵਾਂ ਤੱਕ ਪਹੁੰਚ ਜਿਹੜੇ ਯਾਰ ਆਲਰੇਡੀ ਕਾਫੀ ਸਾਲਾਂ ਤੋਂ ਆਪਣਾ ਇਲਾਜ ਕਰਾ ਰਹੇ ਨੇ, ਆਰਾਮ ਨਹੀਂ ਮਿਲਿਆ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰ ਲੈਣ ਤੁਸੀਂ, ਮਤਲਬ ਫਰਕ ਵੀ ਦੇਖ ਸਕਦੇ ਹੋਗੇ। ਤੇ ਵੀਰੇ ਪੱਕਾ ਇਲਾਜ ਕੀਤਾ ਜਾਂਦਾ ਹੈਗਾ। ਬਾਕੀ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਲਿਓ ਜੀ।